IELTS ਪਾਸ ਘਰਵਾਲੀ ਨੂੰ ਵੀਹ ਲੱਖ ਰੁਪਏ ਦਾ ਖਰਚਾ ਕਰਕੇ ਪਹਿਲਾਂ canada ਭੇਜਿਆ ਤਾਂ ਜੋ ਉਹ ਆਪਣੇ ਘਰਵਾਲੇ ਨੂੰ ਵਿਦੇਸ਼ ਜਾ ਕੇ ਉੱਥੇ ਬੁਲਾ ਲਵੇ, ਪਰ ਵਿਦੇਸ਼ ਜਾ ਕੇ ਤਾਂ ਇਹ ਲਾੜੀ ਮੁੱਕਰ ਗਈ, ਘਰ ਵਾਲੇ ਦਾ ਨੰਬਰ ਵੀ ਬਲੌਕ ਕਰ ਦਿੱਤਾ, ਤਾਂ ਮੁੰਡਾ ਹੁਣ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਿਆ। ਦਰਅਸਲ ਵਿਆਹੁਤਾ ਲੜਕੀਆਂ ਵੱਲੋਂ ਸਹੁਰੇ ਪਰਿਵਾਰ ਦਾ ਖਰਚਾ ਕਰਵਾ ਕੇ ਆ ਵਿਦੇਸ਼ਾਂ ਦੇ ਵਿੱਚ ਜਾ ਕੇ ਮੁੱਕਰਨ ਦੀਆਂ ਘਟਨਾਵਾਂ ਨੇ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਅਜਿਹੀ ਹੀ ਘਟਨਾ ਪਿੰਡ ਬਰਧਾਲਾ ਦੇ ਪ੍ਰੇਮ ਸਿੰਘ ਦੇ ਪਰਿਵਾਰ ਦੇ ਨਾਲ ਵਾਪਰੀ ਹੈ। ਪੀੜਤ ਪ੍ਰੇਮ ਸਿੰਘ ਨੇ ਦੱਸਿਆ ਕਿ ਉਸਦੇ ਲੜਕੇ ਦਾ ਰਿਸ਼ਤਾ ਆ ਪਿੰਡ ਸੇ ਦੀ ਰਹਿਣ ਵਾਲੀ ਹਰਮਨਪ੍ਰੀਤ ਕੌਰ ਦੇ ਨਾਲ ਹੋਇਆ ਸੀ। ਲੜਕੀ IELTS ਪਾਸ ਸੀ ਅਤੇ ਰਿਸ਼ਤਾ ਕਰਨ ਵਾਲੇ ਦੋਨੇ ਪਰਿਵਾਰਾਂ ਵੱਲੋਂ ਅੱਧਾ ਅੱਧਾ ਖਰਚਾ ਕਰਨ ਦੀ ਗੱਲ ਤੈਅ ਹੋਈ ਸੀ, ਜਿਸ ਦੇ ਚੱਲਦਿਆਂ ਆ ਪ੍ਰੇਮ ਸਿੰਘ ਵੱਲੋਂ ਲੜਕੀ ਨੂੰ canada ਭੇਜਣ ਦੇ ਲਈ ਕਰੀਬ ਵੀਹ ਲੱਖ ਰੁਪਏ ਦਿੱਤੇ ਗਏ, ਪਰ ਵਿਆਹੁਤਾ ਵੱਲੋਂ ਵਿਦੇਸ਼ ਜਾਂਦਿਆਂ ਹੀ ਤੇਵਰ ਬਦਲ ਲਏ। ਉਸਦੇ ਲੜਕੇ ਦਾ ਨੰਬਰ ਬਲੋਕ ਲਿਸਟ ਦੇ ਵਿੱਚ ਪਾ ਦਿੱਤਾ ਗਿਆ, ਜਿਸ ਕਾਰਨ ਲੜਕਾ ਹੁਣ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਿਆ ਹੈ। ਤਾਂ ਮਾਮਲੇ ਦੇ ਵਿੱਚ ਸਮਰਾਲਾ ਪੁਲਿਸ ਵੱਲੋਂ ਵਿਆਹੁਤਾ ਹਰਮਨਪ੍ਰੀਤ ਕੌਰ ਅਤੇ ਉਸਦੇ ਭਰਾ ਸ਼ਗਨਪ੍ਰੀਤ ਸਿੰਘ, ਮਾਤਾ ਸਰਬਜੀਤ ਕੌਰ ਤੇ ਵਿਚੋਲੇ ਹਰਵਿੰਦਰ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਤਾਂ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ ਅ, ਹਰਵਿੰਦਰ ਸਿੰਘ ਦੇ ਦੱਸਣ ਅਨੁਸਾਰ ਕੇਸ ਦੇ ਵਿੱਚ ਨਾਮਜ਼ਦ ਵਿਅਕਤੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਇਹ ਪਹਿਲੀ ਘਟਨਾ ਨਹੀਂ ਜਦੋਂ ਕੋਈ ਲੜਕੀ ਵਿਦੇਸ਼ ਜਾ ਕੇ ਮੁੱਕਰੀ ਹੋਵੇ। ਤਾਂ ਵਿਆਹ ਦੇ ਅ, ਚਾਅ ਦੇ ਵਿੱਚ ਲੜਕੇ ਵਾਲੇ ਲੜਕੀਆਂ ਨੂੰ ਅ, ਘਰ ਵਿਆਹ ਕੇ ਲਿਆਉਂਦੇ ਨੇ, ਕਿਉਂਕਿ IELTS ਕੀਤੀ ਹੁੰਦੀ ਹੈ, ਤੇ ਬਾਅਦ ਦੇ ਵਿੱਚ ਲੱਖਾਂ ਰੁਪਏ ਲਾ ਕੇ ਵਿਦੇਸ਼ ਭੇਜ ਦਿੰਦੇ ਨੇ ਤਾਂ ਜੋ ਉਹ ਉਹਨਾਂ ਦੇ ਮੁੰਡੇ ਨੂੰ ਵੀ ਉੱਥੇ ਬੁਲਾ ਲਵੇਗੀ। ਤਾਂ ਅਜਿਹੇ ਕਈ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਵਿਆਹ ਤੋਂ ਬਾਅਦ ਸਹੁਰੇ ਪਰਿਵਾਰ ਦੇ ਖਰਚੇ ਤੇ ਵਿਦੇਸ਼ਾਂ 'ਚ ਪਹੁੰਚੀਆਂ ਲੜਕੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ, ਆਪਣੇ ਘਰ ਵਾਲੇ ਦਾ ਨੰਬਰ ਬਲੋਕ ਲਿਸਟ ਦੇ ਵਿੱਚ ਪਾ ਦਿੰਦੀਆਂ ਨੇ ਤੇ ਬਾਅਦ ਦੇ ਵਿੱਚ ਇਹ ਮਾਮਲਾ ਅ, ਗਰਮਾ ਜਾਂਦਾ ਹੈ, ਜਿਸ ਤੋਂ ਬਾਅਦ ਕਈ ਲੜਕੇ ਤਾਂ ਅ, ਖੁਦਕੁਸ਼ੀ ਵੀ ਕਰ ਚੁੱਕੇ ਨੇ। ਤਾਂ ਹੁਣ ਇਹ ਮਾਮਲਾ ਜਿਹੜਾ ਗਰਮਾਉਂਦਾ ਜਾ ਰਿਹਾ ਹੈ, ਕਿਉਂਕਿ IELTS ਪਾਸ ਘਰਵਾਲੀ ਨੂੰ ਵੀਹ ਲੱਖ ਰੁਪਏ ਦਾ ਖਰਚਾ ਕਰਕੇ ਪਹਿਲਾਂ canada ਭੇਜਿਆ, ਪਰ ਉੱਥੇ ਜਾ ਕੇ ਇਹ ਲੜਕੀ ਮੁੱਕਰ ਗਈ ਹੈ। ਤਾਂ ਹੁਣ ਘਰ ਵਾਲੇ ਦਾ ਨੰਬਰ ਵੀ ਬਲੌਕ ਕਰ ਦਿੱਤਾ ਹੈ, ਤਾਂ ਮੁੰਡਾ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਿਆ ਤੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।